ਇਕੱਲੇ ਇਕੱਲੇ ਨੌਜਵਾਨ ਦੇ ਯਾਰਾਂ ਪੈਰੀ ਹੱਥ ਲਾਵਾਂ, ਹਨਾ। ਤੇ ਜਿੱਥੇ ਤੱਕ ਗੱਲ ਰਹੀ ਮੇਰੀ, ਤੁਹਾਡਾ ਭਰਾ, ਚਾਹੇ ਮੇਰੀ ਜਾਨ ਚਲੀ ਜਾਵੇ ਪੰਜਾਬ ਦੇ ਲਈ ਲੜਦੇ ਦੀ, ਲੋਕਾਂ ਦੇ ਲਈ, ਹੱਕਾਂ ਦੇ ਲਈ ਲੜਦੇ ਦੀ, ਤਾਂ ਕੋਈ ਪਰਵਾਹ ਨਹੀਂ ਹੈਗੀ। ਤੇ ਤੁਸੀਂ ਆਪਦੇ ਭਰਾ ਨੂੰ ਮਾਣ ਸਤਿਕਾਰ ਹੀ ਐਡਾ ਵੱਡਾ ਦਿੱਤਾ। ਅਗਲੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲਈ ਆਇਆ, ਉਹ ਇਸ ਗੱਲ ਕਰਨ ਲਈ ਆਇਆ ਵੀਰੋ ਨੌਜਵਾਨੋ, ਇਸ ਟਾਈਮ ਜਿਹੜੀ ਪੰਜਾਬ ਦੀਆਂ ਜ਼ਮੀਨਾਂ ਦੀ ਲੜਾਈ, ਪੰਜਾਬ ਦਾ ਜਿਹੜਾ ਕਿ ਸਾਡਾ ਜਿਹੜਾ ਖੇਤੀਬਾੜੀ ਬਚਾਉਣ ਦੀ ਜਿਹੜੀ ਲੜਾਈ ਆ ਸਾਡੀ, ਉਹ ਜਿਹੜੀ ਦੁਬਾਰਾ ਦੂਜੀ ਲੜਾਈ ਜਿਹੜੀ ਸ਼ੁਰੂ ਹੋ ਗਈ, ਦੂਜੀ ਜੰਗ ਸ਼ੁਰੂ ਹੋ ਗਈ। ਪਹਿਲੀ ਜੰਗ ਆਪਾਂ ਜਿੱਤ ਗਏ ਸੀਗੇ, ਹੁਣ ਦੂਜੀ ਜੰਗ ਜਿਹੜੀ ਆਪਾਂ ਜਿੱਤਣ ਲਈ ਆਪਾਂ ਜਾ ਰਹੇ ਹਾਂ, ਉਹਦੇ ਵਿੱਚ ਸਾਡੇ ਬਾਪੂ ਜਾ ਰਹੇ ਨੇ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਨੌਜਵਾਨੋ, ਮੈਂ ਥੋੜ੍ਹਾ ਜਿਹਾ ਮੇਰਾ ਟਾਈਫਾਇਡ ਜਾਂ ਮੇਰਾ ਬੁਖਾਰ ਬਖੂਰ ਜਾਂ ਮੇਰਾ ਵਿਗੜਿਆ ਹੋਇਆ, ਅੱਜ ਠੀਕ ਹੋ ਜੇ, ਕੱਲ੍ਹ ਠੀਕ ਹੋ ਜੇ, ਜਦੋਂ ਵੀ ਠੀਕ ਹੋ ਗਿਆ। ਰਾਤ ਮੈਂ ਨਾ ਅਸੀਂ ਉਧਰ ਨੂੰ ਦਿੱਲੀ ਨੂੰ ਚਾਲੇ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਉਹ ਮੈਨੂੰ ਰਾਹ 'ਚ ਫੇਰ ਠੰਡ ਜਿਹੀ ਲੱਗਣ ਲੱਗ ਗਈ। ਮੈਨੂੰ ਇਹ ਆਮਣੇ ਵਰਗੇ ਕਹਿੰਦੇ ਯਾਰ ਤੂੰ ਘਰੇ ਚੱਲਦੇ ਆ, ਤੇ ਉਹ ਬੁਖਾਰ ਜਿਹਾ ਰਾਤ ਫੇਰ ਚੜ੍ਹ ਗਿਆ, ਉੱਥੇ ਦੀ ਰਾਹ 'ਚੋਂ ਮੁੜ ਕੇ ਆਇਆ। ਤੇ ਮੈਂ ਅੱਜ ਠੀਕ ਹੋ ਕੇ, ਕੱਲ੍ਹ ਠੀਕ ਹੋ ਕੇ ਮੈਂ ਤੁਹਾਡੇ ਸਾਰੇ ਨੌਜਵਾਨਾਂ ਦੇ ਵਿੱਚ ਉੱਥੇ ਆਪਾਂ ਸਾਰਿਆਂ ਨੇ ਰਲ ਕੇ ਜਿਹੜੀ ਆਪਾਂ ਜੰਗ ਜਿੱਤਣੀ ਹੈ। ਸਾਡੀਆਂ ਜਿਹੜੀਆਂ ਫਸਲਾਂ ਤੇ ਐਮ ਐਸ ਪੀ, ਜਿਹੜੀਆਂ ਸਾਡੀਆਂ ਜਿਹੜੀਆਂ ਸਾਡੀਆਂ ਫਸਲਾਂ ਨੇਗੀਆਂ, ਇਹਨਾਂ ਨੂੰ ਮਨ ਮਰਜ਼ੀ ਨਾਲ ਵਪਾਰੀ ਖਰੀਦਦੇ ਨੇਗੇ, ਕੋਈ ਫਸਲਾਂ ਦੇ ਰੇਟ ਨਹੀਂ, ਕੁਝ ਨਹੀਂ ਹੈਗਾ। ਉਹ ਸਾਡੀ ਐਮ ਐਸ ਪੀ ਦੀ ਲੜਾਈ, ਸਵਾਮੀਨਾਥਨ ਰਿਪੋਰਟ ਦੀ ਲੜਾਈ, ਕਰਜ਼ਾ ਜਿਹੜੀ ਸਾਡੀ ਮੁਕਤੀ ਦੀ ਲੜਾਈ, ਕਰਜ਼ੇ ਤੇ ਸਾਡੇ ਲਕੀਰ ਵੱਜਣੀ ਚਾਹੀਦੀ ਹੈ। ਤੇ ਜਿਹੜੀਆਂ ਸਾਡੀਆਂ ਦਿੱਲੀ ਦੇ ਵਿੱਚ ਸਾਡੇ ਸ਼ਹੀਦ ਹੋਏ ਨੇ ਉਹ ਪਰਿਵਾਰਾਂ ਲਈ, ਤੇ ਜਿਹੜੀਆਂ ਸਾਡੀਆਂ ਨੌਕਰੀਆਂ ਉਹਨਾਂ ਦੀ ਲੜਾਈ, ਜਿਹੜੇ ਸਾਡੇ ਨੌਜਵਾਨਾਂ ਨੂੰ ਜਿਨ੍ਹਾਂ ਸਾਡੇ ਪਰਿਵਾਰ ਸ਼ਹੀਦ ਉਹਨਾਂ ਨੇ ਨੌਕਰੀਆਂ ਦੀ ਲੜਾਈ। ਤੇ ਅਗਲੀ ਜਿਹੜੀ ਕਿ ਸਾਡੀ ਮੰਗ ਆ ਉਹਦੇ ਵਿੱਚ ਕਿ ਪੰਜਾਬ ਦੇ ਜਿਹੜੇ ਜਿਹੜੇ ਸਾਡੇ ਰਹਿੰਦੇ ਜਿਹੜੇ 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 ਸਾਡੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਕੋਈ ਵਾਅਦਾ ਪੂਰਾ ਨਹੀਂ ਕਰਿਆ। ਪਰਚੇ ਸੀਗੇ, ਜਿੰਨੇ ਪਰਚੇ ਪਾਏ ਸੀਗੇ ਭਾਜਪਾ ਨੇ ਉਸ ਅੰਦੋਲਨ ਵੇਲੇ, ਉਹ ਕੈਂਸਲ ਨਹੀਂ ਕਰੇ। ਇਹ ਸਾਰੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੀ ਜਿਹੜੀ ਹੋਂਦ ਦੀ ਲੜਾਈ ਆ, ਪੰਜਾਬ ਦੀ ਵਜੂਦ ਦੀ ਲੜਾਈ ਹੈ। ਇਸ ਕਰਕੇ ਨੌਜਵਾਨੋ, ਇਹ ਆਪਣੀ ਆਪਣੀ ਜਿਹੜੀ ਕੌਮ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ, ਅਸੀਂ ਸੰਘਰਸ਼ੀ ਕੌਮ ਆ, ਸਾਡੇ ਅਸੀਂ ਲੜਨ ਜਾਣਦੇ ਆ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਦਿੱਲੀ ਦੇ ਜਿਹੜੇ ਸਿੰਘੂ ਖਨੌਰੀ ਬਾਰਡਰ ਤੇ ਦੂਸਰਾ ਇੱਧਰਲਾ ਬਾਰਡਰ, ਦੋਨਾਂ ਬਾਰਡਰਾਂ ਤੇ ਆਪਾਂ ਪਹੁੰਚੀਏ। ਪਹੁੰਚ ਕੇ ਜਿਹੜਾ ਆਪਾਂ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾਏ ਖੜੀਏ। ਮੇਰੀ ਅਗਲੀ ਬੇਨਤੀ ਮੇਰੀ ਕਲਾਕਾਰ ਭਰਾਵਾਂ ਨੂੰ ਆ, ਤੁਹਾਨੂੰ ਬਹੁਤ ਨੌਜਵਾਨ ਸੁਣਦੇ ਨੇਗੇ, ਬਹੁਤ ਨੌਜਵਾਨ ਦੇਖਦੇ ਨੇਗੇ। ਜਿਵੇਂ ਤੁਸੀਂ ਪਹਿਲਾਂ ਸਾਥ ਦਿੱਤਾ, ਉਹੀ ਸਾਥ ਹੁਣ ਦਿਓ, ਉਹੀ ਸਾਥ ਤੁਸੀਂ ਸਾਰੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਆਪਦੇ ਭਰਾਵਾਂ ਨੂੰ, ਛੋਟਿਆਂ ਨੂੰ ਸਮਝਾ ਕੇ ਆਪਾਂ ਉੱਧਰ ਨੂੰ ਚੱਲੀਏ। ਤੇ ਨੌਜਵਾਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਨੌਜਵਾਨੋ ਵੀਰੋ, ਤੁਹਾਡਾ ਪਹਿਲਾਂ ਐਡਾ ਬੜਾ ਸਾਥ ਰਿਹਾ। ਆਪਾਂ ਪਹਿਲਾਂ ਜਿਹੜਾ ਸੈਂਟਰ ਨੂੰ ਮੂਧੇ ਮੂੰਹ ਸੁੱਟ ਕੇ ਆਏ, ਹੁਣ ਫਿਰ ਜਿਹੜਾ ਨੌਜਵਾਨੋ ਆਪਾਂ ਸੈਂਟਰ ਨੂੰ ਮੂਧੇ ਮੂੰਹ ਸੁੱਟ ਕੇ ਆਉਣਾ। ਤੇ ਪਹਿਲਾਂ ਵੀ ਤੁਸੀਂ ਨੌਜਵਾਨ ਹਰ ਇੱਕ ਸਿਸਟਮ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਜੋ ਅੱਜ ਤੱਕ ਠੀਕ ਹੈ, ਜੋ ਅੱਜ ਤੱਕ ਅਸੀਂ ਮੋਰਚੇ ਜਿੱਤੇ ਨੇ, ਲੜਾਈਆਂ ਜਿੱਤੀਆਂ ਨੇਗੀਆਂ, ਨੌਜਵਾਨਾਂ ਦਾ ਉਹ ਵੱਡਾ ਸਾਥ ਰਿਹਾ।
ਸਾਡੀ ਜਿਹੜੀ ਆਜ਼ਾਦੀ ਦੀ ਲੜਾਈ ਸੀਗੀ, ਜਦੋਂ ਸਾਡਾ ਦੇਸ਼ ਗੁਲਾਮ ਸੀ ਅੰਗਰੇਜ਼ਾਂ ਦੇ ਅਧੀਨ, ਉਦੋਂ ਸਾਡੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਚੌਵੀ ਚੌਵੀ ਸਾਲ ਦੇ ਨੌਜਵਾਨ ਤੇ ਊਧਮ ਸਿੰਘ ਵਰਗੇ ਨੌਜਵਾਨ, ਗਦਰੀ ਬਾਬੇ, ਇਹਨਾਂ ਨੌਜਵਾਨਾਂ ਦਾ ਕਰਕੇ ਹੀ ਜਿਹੜਾ
ਡਿੱਗੀ ਜਾਂਦਾ ਉੱਥੇ, ਇਹਨੂੰ ਥੱਲੇ ਕੱਢ।
ਬੰਦ ਹੋ ਗਈ ਤਾਂ ਜਗਾੜ ਬਲ ਪਿਆ ਪਿਆ।
ਬੰਦ ਹੋ ਜੂ।
ਬਹੁਤ ਕਰਦੇ ਤੇ ਸਾਡਾ ਉਹਨਾਂ ਨੌਜਵਾਨਾਂ ਕਰਕੇ ਜਿਹੜੀਆਂ ਆਪਾਂ ਵੱਡੀਆਂ ਜੰਗਾਂ ਜਿੱਤੀਆਂ ਨੇਗੀਆਂ। ਤੇ ਤੁਹਾਡਾ ਭਰਾ ਬਸ ਅੱਜ ਜਾਂ ਕੱਲ੍ਹ ਦੇ ਵਿੱਚ ਉੱਥੇ ਆਪਾਂ ਪਹੁੰਚਾਂਗੇ ਬਾਰਡਰਾਂ ਦੇ। ਮੈਂ ਜਦੋਂ ਵੀ ਮੈਨੂੰ ਡਾਕਟਰ ਛੁੱਟੀ ਦਿੰਦਾ ਇੱਥੋਂ ਬਰਨਾਲਿਓਂ, ਤੇ ਮੈਂ ਉੱਥੇ ਪਹੁੰਚਾਂਗੇ। ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਆਪਾਂ ਪਹੁੰਚੀਏ। ਤੇ ਨੌਜਵਾਨੋ, ਮੈਂ ਦੁਬਾਰਾ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਅੱਜ ਤੁਸੀਂ ਆਪਣੇ ਭਰਾ ਦਾ ਸਾਥ ਦਿੱਤਾ। ਮੈਂ ਉਸ ਵਾਹਿਗੁਰੂ ਨੂੰ ਜਾਣ ਕੇ ਕਹਿਣਾ ਵੀ ਸੱਚੇ ਪਾਤਸ਼ਾਹ ਮੇਰੀ ਜ- ਜਿੰਦ ਜਾਨ ਇਹ ਪੰਜਾਬ ਦੇ ਲੇਖੇ ਲੱਗੇ, ਸੱਚੇ ਪਾਤਸ਼ਾਹ, ਤੇ ਲੋਕਾਂ ਦੇ ਕੰਮਾਂ ਦੇ ਲੇਖੇ ਲੱਗੇ, ਤੇ ਐਵੇਂ ਜੀ ਕਰੂੰ ਹਮੇਸ਼ਾ ਤੁਹਾਡੇ ਲਈ ਲੜਦਾ ਰਹੂੰਗਾ ਕਦੇ ਵੀ, ਜਿਹੜੀ ਕਿ ਤੁਹਾਡੇ ਭਰਾ ਦਾ ਤੁਸੀਂ ਸਰਕਾਰਾਂ ਅੱਗੇ, ਸਿਸਟਮ ਅੱਗੇ ਸੁਰ ਨਹੀਂ ਬਾਣੀ ਦੇਖੋਗੇ। ਤੇ ਵੀਰ ਬਣ ਕੇ ਹੁਣ ਆਪਣੀ ਜਿਹੜੀ ਅਗਲੀ ਜੰਗ ਆ, ਉਹਦੇ ਵਿੱਚ ਆਪਾਂ ਸਾਰੇ ਨੌਜਵਾਨ ਸਾਥ ਦੇਈਏ ਤੇ ਆਪਾਂ ਜਿਹੜੇ ਬਾਰਡਰਾਂ ਤੇ ਜਾ ਕੇ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ। ਇਹੀ ਮੇਰੀ ਇੰਨੇ ਕੁ ਬੇਨਤੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।